ਇੱਕ ਸਪੈਸ਼ਲ ਮਸਾਲਾ ਤਿਆਰ ਕਰਕੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਭਰਵਾਂ ਭਿੰਡੀਆਂ। ਸਵਾਦ ਤਾਂ ਇੰਨੀਆਂ ਬਣਦੀਆਂ ਨੇ ਨਾ ਕਿ ਤੁਸੀਂ ਬਿਨਾਂ ਭੁੱਖ ਤੋਂ ਵੀ ਚਾਰ ਚਾਰ ਰੋਟੀਆਂ ਖਾ ਜਾਓਗੇ। Punjabi veg masala ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਹੁਣ ਇਹ ਚਟਪਟੀਆਂ ਤੇ ਮਸਾਲੇਦਾਰ ਭਿੰਡੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਜਿਹਦੇ ਵਾਸਤੇ ਮੈਂ ਇੱਥੇ ਲਈਆਂ ਨੇ ਧੋਤੀਆਂ ਹੋਈਆਂ ਤੇ ਬਿਲਕੁਲ ਸੁਕਾਈਆਂ ਹੋਈਆਂ ਅੱਧਾ ਕਿਲੋ ਭਿੰਡੀਆਂ। ਤੇ ਭਿੰਡੀਆਂ ਨੂੰ ਭਾਵੇਂ ਧੋ ਕੇ ਰੱਖ ਕੇ ਸੁਕਾ ਲਵੋ ਤੇ ਬਹੁਤੀ ਛੇਤੀ ਹੈ ਤੇ ਕੱਪੜੇ ਨਾਲ ਪੂੰਝ ਕੇ ਸੁਕਾ ਲਓ, ਪਰ ਸੁਕਾਉਣਾ ਬਹੁਤ ਜ਼ਰੂਰੀ ਹੈ। ਤੇ ਹੁਣ ਭਿੰਡੀਆਂ ਨੂੰ ਨਾ ਦੋਨੋਂ ਸਾਈਡ ਤੋਂ ਇਸ ਤਰ੍ਹਾਂ ਥੋੜਾ ਥੋੜਾ ਜਿਹਾ ਕੱਟ ਲਵਾਂਗੇ ਇਸ ਤਰ੍ਹਾਂ। ਤੇ ਕੱਟਣ ਤੋਂ ਬਾਅਦ ਨਾ ਭਿੰਡੀਆਂ ਦੇ ਵਿੱਚ ਇੱਕ ਕੱਟ ਲਗਾ ਲਵਾਂਗੇ ਇਸ ਤਰ੍ਹਾਂ। ਤੇ ਕੱਟ ਇਸ ਤਰ੍ਹਾਂ ਲਗਾਵਾਂਗੇ ਕਿ ਭਿੰਡੀ ਜਿਹੜੀ ਹੈ ਨਾ ਦੋਨੋਂ ਪਾਸਿਓਂ ਥੋੜੀ ਥੋੜੀ ਜੁੜੀ ਰਵੇ, ਤੇ ਨਾਲੇ ਚੈੱਕ ਵੀ ਕਰ ਲਵਾਂਗੇ ਕਿ ਭਿੰਡੀਆਂ ਅੰਦਰੋਂ ਸਾਫ਼ ਨੇ, ਖਰਾਬ ਤਾਂ ਨਹੀਂ ਹੈਗੀਆਂ, ਇਸ ਤਰ੍ਹਾਂ ਕਰਕੇ। ਠੀਕ ਹੈ ਜੀ। ਤੇ ਐ ਲਓ ਜੀ, ਹੁਣ ਸਾਰੀਆਂ ਭਿੰਡੀਆਂ 'ਚ ਨਾ ਕੱਟ ਲੱਗ ਚੁੱਕੇ ਨੇ ਤੇ ਹੁਣ ਆਪਾਂ ਇਹਨਾਂ 'ਚ ਭਰਨ ਵਾਲਾ ਮਸਾਲਾ ਤਿਆਰ ਕਰਾਂਗੇ ਫਟਾਫਟ। ਮਸਾਲਾ ਬਣਾਉਣ ਵਾਸਤੇ ਆਪਾਂ ਇੱਥੇ ਕੋਈ ਵੀ ਫਰਾਈ ਪੈਨ ਜਾਂ ਕੜਾਈ ਲਵਾਂਗੇ ਤੇ ਉਹਦੇ ਵਿੱਚ ਪਾਵਾਂਗੇ ਅੱਧਾ ਕੱਪ ਕੱਚੀ ਮੂੰਗਫਲੀ ਦੇ ਦਾਣੇ। ਤੇ ਮੂੰਗਫਲੀ ਨੂੰ ਨਾ ਆਪਾਂ ਸੁੱਕਾ ਹੀ ਭੁੰਨ ਲੈਣਾ। ਤੇ ਇੱਥੇ ਤੁਸੀਂ ਭੁੱਜੇ ਹੋਈ ਮੂੰਗਫਲੀ ਵੀ ਲੈ ਸਕਦੇ ਹੋ, ਫਿਰ ਤੁਹਾਨੂੰ ਇਹ ਭੁੰਨਣ ਦੀ ਲੋੜ ਨਹੀਂ ਪਏਗੀ। ਤੇ ਬਸ ਇਹਨਾਂ ਨੂੰ ਹਲਕਾ ਜਿਹਾ ਕਲਰ ਚੇਂਜ ਹੋਣ ਤੱਕ ਭੁੰਨਣਾ ਹੈ, ਯਾਨੀ ਕਿ ਇਹਨਾਂ ਦਾ ਜਿਹੜਾ ਸਿੱਲਾਪਨ ਹੈ ਨਾ, ਮੋਇਸਚਰ, ਉਹ ਖਤਮ ਹੋ ਜਾਵੇ ਔਰ ਮੂੰਗਫਲੀ ਚੰਗੀ ਤਰ੍ਹਾਂ ਭੁੱਜ ਜਾਵੇ। ਤੇ ਇੱਥੇ ਮੀਡੀਅਮ ਫਲੇਮ ਤੇ ਨਾ ਮੈਂ ਮੂੰਗਫਲੀ ਨੂੰ ਲਗਾਤਾਰ ਚਲਾਉਂਦੇ ਹੋਏ 2 ਮਿੰਟ ਤੱਕ ਰੋਸਟ ਕਰ ਲਿਆ। ਤੇ ਤੁਸੀਂ ਵੇਖ ਵੀ ਸਕਦੇ ਹੋ ਕਿ ਇਹਦਾ ਕਲਰ ਚੇਂਜ ਹੋ ਗਿਆ ਹੈ ਨਾ, ਇਹ ਭੁੱਜ ਵੀ ਗਈ ਹੈ, ਨਾਲੇ ਇਹਦਾ ਮੋਇਸਚਰ ਵੀ ਖਤਮ ਹੋ ਗਿਆ। ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਲਗਾਤਾਰ ਚਲਾਉਂਦੇ ਹੋਏ ਰੋਸਟ ਕਰਾਂਗੇ ਨਾ ਤੇ ਸਾਰੇ ਪਾਸਿਓਂ ਨਾ ਇੱਕੋ ਜਿਹੀ ਰੋਸਟ ਹੋਏਗੀ, ਕਿਤੋਂ ਜ਼ਿਆਦਾ ਤੇ ਕਿਤੋਂ ਘੱਟ ਨਹੀਂ। ਤੇ ਹੁਣ ਆਪਾਂ ਕੀ ਕਰਾਂਗੇ, ਇਹਨੂੰ ਕੱਢ ਦੇਵਾਂਗੇ ਇੱਕ ਭਾਂਡੇ 'ਚ, ਇੱਕ ਪਲੇਟ 'ਚ ਕੱਢ ਕੇ ਨਾ ਇਹਨੂੰ ਥੋੜੀ ਜਿਹੀ ਠੰਡੀ ਹੋਣ ਦੇਵਾਂਗੇ, ਕਿਉਂਕਿ ਠੰਡੀ ਹੋਣ ਤੋਂ ਬਾਅਦ ਹੀ ਇਹ ਹੋਰ ਜ਼ਿਆਦਾ ਕੁਰਕੁਰੀ ਜਿਹੀ ਹੋਏਗੀ, ਨਾਲੇ ਇਹਦੇ ਛਿਲਕੇ ਵੀ ਠੰਡੇ ਹੋਣ ਤੋਂ ਬਾਅਦ ਹੀ ਉਤਰਨਗੇ। ਤੇ ਜਦੋਂ ਹਲਕੀ ਜਿਹੀ ਠੰਡੀ ਹੋ ਜਾਏਗੀ ਫਿਰ ਇਹਨੂੰ ਗ੍ਰਾਈਂਡ ਕਰ ਲਵਾਂਗੇ। ਤੇ ਹੁਣ ਇੱਥੇ ਨਾ ਐਸੇ ਹੀ ਗਰਮ ਫਰਾਈ ਪੈਨ ਵਿੱਚ ਆਪਾਂ ਪਾਵਾਂਗੇ ਇੱਕ ਵੱਡਾ ਚਮਚ ਵੇਸਣ ਦਾ। ਤੇ ਗੈਸ ਨੂੰ ਤੇ ਔਨ ਨਹੀਂ ਕਰਾਂਗੇ, ਇਹ ਗਰਮ ਫਰਾਈ ਪੈਨ ਦੇ ਵਿੱਚ ਹੀ ਆਪਾਂ ਵੇਸਣ ਨੂੰ ਰੋਸਟ ਕਰ ਲੈਣਾ, ਸੁੱਕਾ ਹੀ ਭੁੰਨ ਲੈਣਾ। ਤੇ ਪੈਨ ਦੀ ਹੀਟ ਨਾਲ ਹੀ ਇਹ ਵਧੀਆ ਭੁੱਜ ਜਾਏਗਾ। ਬਸ ਜਦੋਂ ਥੋੜਾ ਜਿਹਾ ਭੁੱਜ ਜਾਵੇ, ਹਲਕੀ ਜਿਹੀ ਅੱਛੀ ਅੱਛੀ ਜਿਹੀ ਖੁਸ਼ਬੂ ਆਉਣ ਲੱਗ ਪਏ ਤੇ ਭੁੱਜਣ ਦੀ, ਬਸ ਉਦੋਂ ਤੱਕ ਆਪਾਂ ਇਹਨੂੰ ਭੁੰਨ ਲੈਣਾ ਹੈ। ਤੇ ਵੇਖੋ ਜੀ, ਵੇਸਣ ਵੀ ਭੁੱਜ ਚੁੱਕਿਆ। ਤੇ ਹੁਣ ਵੇਸਣ ਦੇ ਵਿੱਚ ਸੁੱਕੇ ਮਿਰਚ ਮਸਾਲੇ ਪਾ ਕੇ ਆਪਾਂ ਇੱਕ ਵਧੀਆ ਜਿਹਾ ਮਸਾਲਾ ਤਿਆਰ ਕਰਨੇ ਆ, ਜਿਹਨੂੰ ਆਪਾਂ ਭਿੰਡੀਆਂ ਵਿੱਚ ਭਰਾਂਗੇ। ਤੇ ਭੁੱਜੇ ਹੋਏ ਵੇਸਣ ਨੂੰ ਨਾ ਮੈਂ ਇੱਕ ਬਾਉਲ 'ਚ ਪਾ ਲਿਆ ਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਭੁੱਜੀਆਂ ਹੋਈਆਂ ਤੇ ਦਰਦਰੀਆਂ ਗ੍ਰਾਈਂਡ ਕੀਤੀਆਂ ਹੋਈਆਂ ਮੂੰਗਫਲੀਆਂ, ਜਿਹੜੀਆਂ ਆਪਾਂ ਭੁੰਨ ਕੇ ਰੱਖੀਆਂ ਸੀ ਨਾ, ਉਹਨਾਂ ਨੂੰ ਮੈਂ ਹਲਕਾ ਜਿਹਾ ਠੰਡਾ ਕਰਕੇ ਤੇ ਗ੍ਰਾਈਂਡ ਕਰ ਲਿਆ ਤੇ ਇਹਨਾਂ ਦਾ ਛਿਲਕਾ ਉਤਾਰ ਲਿਆ। ਜਿੰਨਾ ਕੁ ਛਿਲਕਾ ਆਸਾਨੀ ਨਾਲ ਉਤਰ ਜਾਵੇ ਓਨਾ ਉਤਾਰ ਲਵੋ। ਤੇ ਨਾਲ ਹੀ ਪਾਵਾਂਗੇ ਥੋੜੀ ਜਿਹੀ ਕ੍ਰਸ਼ ਕੀਤੀ ਹੋਈ ਕਸੂਰੀ ਮੇਥੀ, ਥੋੜੀ ਜਿਹੀ ਹਿੰਗ, ਇੱਕ ਵੱਡਾ ਚਮਚ ਪੀਸਿਆ ਹੋਇਆ ਧਨੀਆ, ਇੱਕ ਵੱਡਾ ਚਮਚ ਪੀਸੀ ਹੋਈ ਸੌਂਫ, ਇੱਕ ਛੋਟਾ ਚਮਚ ਪੀਸਿਆ ਹੋਇਆ ਜੀਰਾ ਤੇ ਅੱਧਾ ਛੋਟਾ ਚਮਚ ਲਾਲ ਮਿਰਚਾਂ ਦਾ ਵੀ ਪਾਵਾਂਗੇ ਇਹਦੇ ਵਿੱਚ।
ਅੱਧਾ ਛੋਟਾ ਚਮਚ ਗਰਮ ਮਸਾਲਾ, ਅੱਧਾ ਛੋਟਾ ਚਮਚ ਹਲਦੀ, ਅੱਧਾ ਛੋਟਾ ਚਮਚ ਹੀ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ, ਇੱਕ ਛੋਟਾ ਵਾਲਾ ਚਮਚ ਭਰ ਕੇ ਲੂਣ ਦਾ ਵੀ ਪਾ ਦੇਵਾਂਗੇ। ਤੇ ਲੂਣ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ ਤੇ ਮਿਰਚਾਂ ਵੀ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾ ਲਵੋ ਜੇ ਜ਼ਿਆਦਾ ਕਰਾਰੀਆਂ ਖਾਣੀਆਂ ਨੇ ਭਿੰਡੀਆਂ। ਤੇ ਚਟਪਟੀਆਂ ਬਣਾਉਣ ਵਾਸਤੇ ਇਹਦੇ ਵਿੱਚ ਪਾਉਣ ਲੱਗੀ ਹਾਂ ਇੱਕ ਛੋਟਾ ਚਮਚ ਭਰ ਕੇ ਪੀਸਿਆ ਹੋਇਆ ਅਨਾਰਦਾਨਾ, ਤੁਸੀਂ ਇਹਦੀ ਜਗ੍ਹਾ ਆਮਚੂਰ ਵੀ ਪਾ ਸਕਦੇ ਹੋ। ਤੇ ਭੁੱਜੇ ਹੋਏ ਬੇਸਨ ਨੂੰ ਨਾ ਮੈਂ ਇੱਕ ਬਾਉਲ 'ਚ ਪਾ ਲਿਆ ਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਭੁੱਜੀਆਂ ਹੋਈਆਂ ਤੇ ਦਰਦਰੀਆਂ ਗ੍ਰਾਈਂਡ ਕੀਤੀਆਂ ਹੋਈਆਂ ਮੂੰਗਫਲੀਆਂ, ਜਿਹੜੀਆਂ ਆਪਾਂ ਭੁੰਨ ਕੇ ਰੱਖੀਆਂ ਸੀ ਨਾ, ਉਹਨਾਂ ਨੂੰ ਮੈਂ ਹਲਕਾ ਜਿਹਾ ਠੰਡਾ ਕਰਕੇ ਤੇ ਗ੍ਰਾਈਂਡ ਕਰ ਲਿਆ ਤੇ ਇਹਨਾਂ ਦਾ ਛਿਲਕਾ ਉਤਾਰ ਲਿਆ। ਜਿੰਨਾ ਕੁ ਛਿਲਕਾ ਆਸਾਨੀ ਨਾਲ ਉਤਰ ਜਾਵੇ ਓਨਾ ਉਤਾਰ ਲਵੋ। ਤੇ ਸਾਰੇ ਮਸਾਲੇ ਸੁੱਕੇ ਨੇ ਨਾ, ਤੇ ਇਹਨਾਂ ਨੂੰ ਜੋੜਨ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ 2 ਛੋਟੇ ਵਾਲੇ ਚਮਚ ਸਰੋਂ ਦਾ ਤੇਲ। ਤੇਲ ਤੁਸੀਂ ਇੱਥੇ ਕੋਈ ਵੀ ਪਾ ਸਕਦੇ ਹੋ, ਪਰ ਅੱਜ ਮੈਂ ਭਿੰਡੀਆਂ ਸਰੋਂ ਦੇ ਤੇਲ 'ਚ ਬਣਾਵਾਂਗੀ, ਇਸ ਕਰਕੇ ਮੈਂ ਇਹਨਾਂ ਵਿੱਚ ਸਰੋਂ ਦਾ ਤੇਲ ਹੀ ਪਾਇਆ ਹੈ। ਤੇ ਹੁਣ ਇਹ ਸਾਰੇ ਮਸਾਲਿਆਂ ਨੂੰ, ਤੇਲ ਨੂੰ ਆਪਸ ਵਿੱਚ ਚੰਗੀ ਤਰ੍ਹਾਂ ਕਰ ਦੇਵਾਂਗੇ ਮਿਕਸ। ਤੇ ਇਹ ਜਿਹੜਾ ਮਸਾਲਾ ਬਣਾ ਰਹੇ ਹਾਂ ਨਾ ਆਪਾਂ, ਇਹ ਸਪੈਸ਼ਲ ਮਸਾਲਾ, ਇਹਦਾ ਸਵਾਦ ਹੀ ਭਿੰਡੀਆਂ ਵਿੱਚ ਆਉਣਾ ਹੈ, ਬਹੁਤ ਹੀ ਵਧੀਆ। ਔਰ ਭਿੰਡੀਆਂ ਇੰਨੀਆਂ ਸਵਾਦ ਬਣਨਗੀਆਂ ਨਾ, ਜਦੋਂ ਤੁਸੀਂ ਬਣਾਓਗੇ ਨਾ ਫਿਰ ਤੁਸੀਂ ਖਾ ਕੇ ਵੇਖਿਓ ਕਿੰਨਾ ਸਵਾਦ ਆਏਗਾ। ਤੇ ਦੇਖੋ ਜੀ, ਤੇਲ ਔਰ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਗਏ ਨੇ, ਇਹਨਾਂ 'ਚ ਬਾਈਂਡਿੰਗ ਆ ਗਈ ਹੈ ਥੋੜ੍ਹੀ ਜਿਹੀ। ਤੇ ਇਸ ਤਰ੍ਹਾਂ ਦੇ ਤੇਲ ਵਾਲਾ ਮਸਾਲਾ ਹੈ ਨਾ, ਭਿੰਡੀਆਂ 'ਚ ਭਰਨ ਨਾਲ ਕੀ ਹੈ ਕਿ ਸੌਖਾ ਭਰਿਆ ਜਾਏਗਾ ਤੇ ਜਦੋਂ ਭਿੰਡੀਆਂ ਪੱਕਦੀਆਂ ਨੇ ਨਾ, ਉਦੋਂ ਭਿੰਡੀਆਂ 'ਚੋਂ ਨਿਕਲਦਾ ਨਹੀਂ ਹੈ, ਕੜਾਹੀ 'ਚੋਂ ਖਿੱਲਰਦਾ ਨਹੀਂ ਹੈ, ਕੜਾਹੀ ਦੇ ਵਿੱਚ ਮਤਲਬ ਕਿ ਖਿੱਲਰਦਾ ਨਹੀਂ ਹੈ। ਤੇ ਹੁਣ ਆਪਾਂ ਲਵਾਂਗੇ ਇੱਕ ਭਿੰਡੀ ਤੇ ਭਿੰਡੀ ਦੇ ਵਿੱਚ ਨਾ ਇਹ ਵਾਲਾ ਤਿਆਰ ਕੀਤਾ ਹੋਇਆ ਮਸਾਲਾ ਭਰ ਦੇਵਾਂਗੇ। ਭਾਵੇਂ ਹੱਥ ਨਾਲ ਭਰ ਲਓ ਤੇ ਭਾਵੇਂ ਚਮਚੇ ਨਾਲ, ਜਿਹਦੇ ਨਾਲ ਤੁਹਾਨੂੰ ਸੌਖਾ ਲੱਗਦਾ ਉਹਦੇ ਨਾਲ ਭਰ ਲਵੋ, ਪਰ ਚੰਗੀ ਤਰ੍ਹਾਂ ਅੰਦਰ ਤੱਕ ਭਰਨਾ ਹੈ। ਤੇ ਭਿੰਡੀਆਂ ਜਿਹੜੀਆਂ ਆਪਾਂ ਲੈਣੀਆਂ ਨਾ, ਉਹ ਬਹੁਤ ਛੋਟੀਆਂ ਜਾਂ ਬਰੀਕ ਨਹੀਂ ਲੈਣੀਆਂ, ਇਸ ਤਰ੍ਹਾਂ ਦੀਆਂ ਲੈਣੀਆਂ ਨੇ ਕਿ ਉਹਨਾਂ ਵਿੱਚ ਮਸਾਲਾ ਚੰਗੀ ਤਰ੍ਹਾਂ ਭਰਿਆ ਜਾਵੇ। ਤੇ ਮਸਾਲਾ ਭਰਨ ਤੋਂ ਬਾਅਦ ਨਾ ਭਿੰਡੀਆਂ ਨੂੰ ਇਸ ਤਰ੍ਹਾਂ ਕਰ ਦੇਣਾ, ਪ੍ਰੈਸ ਕਰ ਦੇਣਾ ਤੇ ਇਸ ਤੋਂ ਬਾਅਦ ਇਹਨਾਂ ਨੂੰ ਪਕਾਉਣ ਵਾਸਤੇ ਦੇਣਾ ਹੈ ਕੜਾਹੀ ਦੇ ਵਿੱਚ। ਤੇ ਇਸੇ ਤਰ੍ਹਾਂ ਹੀ ਨਾ ਸਾਰੀਆਂ ਭਿੰਡੀਆਂ ਭਰ ਕੇ ਤਿਆਰ ਕਰ ਲੈਣੀਆਂ ਨੇ। ਤੇ ਇਹ ਲਓ ਜੀ, ਸਾਰੀਆਂ ਭਿੰਡੀਆਂ ਦੇ ਵਿੱਚ ਮਸਾਲਾ ਭਰ ਚੁੱਕਿਆ, ਹੁਣ ਆਪਾਂ ਇਹਨਾਂ ਨੂੰ ਪਕਾਵਾਂਗੇ। ਤੇ ਭਿੰਡੀਆਂ ਨੂੰ ਪਕਾਉਣ ਵਾਸਤੇ ਨਾ ਆਪਾਂ ਇੱਕ ਇੱਥੇ ਫਲੈਟ ਤਲੇ ਵਾਲਾ ਕੋਈ ਵੀ ਭਾਂਡਾ ਜਾਂ ਕੜਾਹੀ ਲਵਾਂਗੇ। ਵੈਸੇ ਤਾਂ ਆਪਾਂ ਭਿੰਡੀਆਂ ਨੂੰ ਕਿਸੇ ਵੀ ਕੜਾਹੀ 'ਚ ਬਣਾ ਸਕਦੇ ਹਾਂ, ਪਰ ਕੋਸ਼ਿਸ਼ ਕਰਿਓ ਕਿ ਫਲੈਟ ਤਲੇ ਵਾਲਾ ਹੀ ਕੜਾਹੀ ਹੋਵੇ। ਤੇ ਇਹਦੇ ਵਿੱਚ 3 ਤੋਂ 4 ਵੱਡੇ ਚਮਚ ਸਰ੍ਹੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਤੇ ਜਦੋਂ ਇਹ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਇਹ ਮਸਾਲਾ ਭਰੀਆਂ ਹੋਈਆਂ ਭਿੰਡੀਆਂ ਇੱਕ ਇੱਕ ਕਰਕੇ ਰੱਖਦੇ ਜਾਵਾਂਗੇ ਪੱਕਣ ਵਾਸਤੇ। ਬਸ ਬੜੇ ਹੀ ਧਿਆਨ ਨਾਲ ਰੱਖੋ ਕਿ ਜਿਹੜਾ ਤੇਲ ਹੈ ਉਹ ਤੁਹਾਡੇ ਹੱਥ ਤੇ ਨਾ ਪਵੇ। ਇਸ ਤਰ੍ਹਾਂ ਤਾਂ ਹੀ ਕਰਕੇ ਮੈਂ ਚੌੜੇ ਤਲੇ ਵਾਲੀ ਕੜਾਹੀ ਕਹੀ ਹੈ ਨਾ, ਕਿ ਇਸ ਤਰ੍ਹਾਂ ਆਪਾਂ ਭਿੰਡੀਆਂ ਰੱਖਾਂਗੇ ਤੇ ਵਧੀਆ ਸਿੱਕ ਜਾਣਗੀਆਂ, ਵਧੀਆ ਪੱਕ ਜਾਣਗੀਆਂ। ਸਾਰੀਆਂ ਭਿੰਡੀਆਂ ਕੜਾਹੀ 'ਚ ਰੱਖਣ ਤੋਂ ਬਾਅਦ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਮੀਡੀਅਮ, ਤੇ ਮੀਡੀਅਮ ਫਲੇਮ ਤੇ ਨਾ ਇਹ ਭਿੰਡੀਆਂ ਨੂੰ ਢੱਕ ਕੇ ਪਕਾਵਾਂਗੇ ਸਿਰਫ 2 ਮਿੰਟ ਤੱਕ। ਤੇ ਇੱਥੇ ਨਾ ਮੈਂ ਭਿੰਡੀਆਂ ਨੂੰ 2 ਮਿੰਟ ਤੱਕ ਢੱਕ ਕੇ ਪਕਾ ਲਿਆ। ਤੇ ਹੁਣ ਆਪਾਂ ਕੀ ਕਰਾਂਗੇ, ਹੌਲੇ ਹੌਲੇ ਨਾ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ, ਜਿੱਧਰੋਂ ਨਹੀਂ ਪੱਕੀਆਂ ਉਸ ਪਾਸਿਓਂ ਇਹਨਾਂ ਨੂੰ ਪਕਾ ਲਵਾਂਗੇ। ਆ ਦੇਖੋ ਇਸ ਤਰ੍ਹਾਂ।
ਤੇ ਇਸ ਤਰ੍ਹਾਂ ਸਾਈਡ ਚੇਂਜ ਕਰਨ ਤੋਂ ਬਾਅਦ ਵੀ ਨਾ ਆਪਾਂ ਹੁਣ 2 ਮਿੰਟ ਹੋਰ ਢੱਕ ਕੇ ਪਕਾਵਾਂਗੇ। ਤੇ ਜਿਹੜੇ ਪਾਸਿਓਂ ਆਪਾਂ ਸਿੱਕ ਗਈਆਂ ਨੇ ਨਾ, ਕੜਾਈ ਨਾਲ ਸੀ ਜਿਹੜਾ ਪਾਸਾ, ਤੁਸੀਂ ਦੇਖ ਸਕਦੇ ਹੋ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਬਰਾਊਨ ਹੋਣੀਆਂ ਸ਼ੁਰੂ ਹੋ ਗਈਆਂ ਨੇ, ਯਾਨੀ ਕਿ ਪੱਕਣੀਆਂ ਸ਼ੁਰੂ ਹੋ ਗਈਆਂ ਨੇ। ਸਾਰੀਆਂ ਭਿੰਡੀਆਂ ਦਾ ਸਾਈਡ ਚੇਂਜ ਕਰ ਦਿੱਤਾ ਹੈ ਤੇ ਹੁਣ ਫਿਰ ਤੋਂ 2 ਮਿੰਟ ਤੱਕ ਢੱਕ ਕੇ ਪਕਾਵਾਂਗੇ। ਗੈਸ ਦੀ ਫਲੇਮ ਨੂੰ ਮੀਡੀਅਮ ਹੀ ਰੱਖਾਂਗੇ। ਤੇ ਇੱਥੇ ਦੁਬਾਰਾ ਢੱਕ ਕੇ ਪਕਾਉਂਦੇ ਹੋਏ 2 ਮਿੰਟ ਹੋ ਚੁੱਕੇ ਨੇ। ਤੇ ਢੱਕ ਕੇ ਮੈਂ ਤਾਂ ਪਕਾਈਆਂ ਨੇ ਕਿਉਂਕਿ ਇਹ ਭਿੰਡੀਆਂ ਸਾਬਤ ਨੇ ਨਾ, ਤੇ ਢੱਕਣ ਨਾਲ ਛੇਤੀ ਪੱਕ ਜਾਣਗੀਆਂ। ਤੇ ਹੁਣ ਫਿਰ ਤੋਂ ਇੱਕ ਵਾਰੀ ਆਪਾਂ ਇਹਨਾਂ ਦਾ ਸਾਈਡ ਚੇਂਜ ਕਰ ਦੇਵਾਂਗੇ ਤੇ ਜਿੱਧਰੋਂ ਨਹੀਂ ਪੱਕੀਆਂ ਉਹ ਪਾਸਾ ਕੜਾਈ ਦੇ ਨਾਲ ਲਾ ਦੇਵਾਂਗੇ ਤੇ ਭਿੰਡੀਆਂ ਜਿਹੜੀਆਂ ਨੇ ਪੂਰੀਆਂ ਤਰ੍ਹਾਂ ਪੱਕ ਕੇ ਤਿਆਰ ਹੋ ਜਾਣਗੀਆਂ। ਤੇ ਇੱਥੇ ਨਾ ਮੈਂ ਹੁਣ ਭਿੰਡੀਆਂ ਦਾ ਫਿਰ ਤੋਂ ਸਾਈਡ ਚੇਂਜ ਕਰ ਦਿੱਤਾ ਹੈ ਤੇ ਹੁਣ ਆਪਾਂ ਇਹਨਾਂ ਨੂੰ 2 ਮਿੰਟ ਹੋਰ ਪਕਾਉਣਾ ਹੈ, ਪਰ ਹੁਣ ਇਹਨਾਂ ਨੂੰ ਢੱਕਣਾ ਨਹੀਂ ਹੈ ਕਿਉਂਕਿ ਤੁਸੀਂ ਦੇਖ ਸਕਦੇ ਹੋ ਭਿੰਡੀਆਂ ਜਿਹੜੀਆਂ ਨੇ ਤਕਰੀਬਨ ਤਿਆਰ ਹੋ ਹੀ ਚੱਲੀਆਂ ਨੇ। ਤੇ ਹੁਣ ਬਿਨਾਂ ਢੱਕੇ ਹੋਏ ਇਹਨਾਂ ਨੂੰ ਖੁੱਲਾ ਹੀ 2 ਮਿੰਟ ਹੋਰ ਪਕਾਵਾਂਗੇ। ਤੇ ਇੱਥੇ ਮੈਂ ਫਿਰ ਤੋਂ ਭਿੰਡੀਆਂ ਨੂੰ 2 ਮਿੰਟ ਹੋਰ ਪਕਾ ਲਿਆ ਹੈ ਤੇ ਭਿੰਡੀਆਂ ਜਿਹੜੀਆਂ ਨੇ ਸਾਡੀਆਂ ਬਣ ਕੇ ਤਿਆਰ ਨੇ। ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਹੁਣ ਇਹਨਾਂ ਭਿੰਡੀਆਂ ਨੂੰ ਨਾ ਆਪਾਂ ਬੜੇ ਹੀ ਆਰਾਮ ਨਾਲ ਕੱਢ ਕੇ ਨਾ ਪਲੇਟ 'ਚ ਰੱਖਦੇ ਜਾਵਾਂਗੇ। ਤੇ ਤੁਸੀਂ ਦੇਖਿਆ ਕਿੰਨੀ ਛੇਤੀ ਇਹ ਭਿੰਡੀਆਂ ਬਣ ਕੇ ਤਿਆਰ ਹੋ ਗਈਆਂ ਨੇ। ਛੇਤੀ ਤਾਂ ਬਣਦੀਆਂ ਹੀ ਨੇ ਔਰ ਬਣਦੀਆਂ ਵੀ ਬਹੁਤ ਸਵਾਦ ਨੇ। ਬਸ ਮਸਾਲਾ ਭਰੋ ਫਟਾਫਟ ਤੇ ਇਹਨਾਂ ਨੂੰ ਸੇਕ ਲਵੋ, ਯਾਨੀ ਕਿ ਪਕਾ ਲਵੋ ਤੇਲ ਦੇ ਵਿੱਚ, ਤੇ ਭਿੰਡੀਆਂ ਸਾਡੀਆਂ ਭਰਵੀਆਂ ਭਿੰਡੀਆਂ ਬਣ ਕੇ ਤਿਆਰ ਨੇ। ਤੇ ਇਹਨਾਂ 'ਚ ਜਿਹੜਾ ਮੈਂ ਮਸਾਲਾ ਭਰਿਆ ਨਾ, ਉਹਦਾ ਸਵਾਦ ਬਹੁਤ ਹੀ ਵਧੀਆ ਆਣਾ ਹੈ, ਤੁਸੀਂ ਖਾ ਕੇ ਦੇਖਿਓ। ਤੇ ਇਸ ਤਰ੍ਹਾਂ ਦੀ ਭਿੰਡੀ ਬਣਾ ਕੇ ਤੁਸੀਂ ਦਾਲ ਦੇ ਨਾਲ ਸੁੱਕੀ ਸਬਜ਼ੀ ਤਰ੍ਹਾਂ ਬਣਾ ਕੇ ਸਰਵ ਕਰ ਸਕਦੇ ਹੋ। ਤੇ ਇਹ ਭਿੰਡੀਆਂ ਨਾ ਜਿਹੜੀਆਂ ਛੇਤੀ ਖਰਾਬ ਨਹੀਂ ਹੁੰਦੀਆਂ, ਇਹਨਾਂ ਦੀ ਸ਼ੈਲਫ ਲਾਈਫ ਕਾਫੀ ਹੁੰਦੀ ਹੈ। ਤੇ ਇਹਨਾਂ ਨੂੰ ਬਣਾ ਕੇ ਪੂੜੀ, ਪਰਾਂਠੇ ਜਾਂ ਰੋਟੀ ਨਾਲ ਤੁਸੀਂ ਸਫ਼ਰ 'ਚ ਵੀ ਲਿਜਾ ਸਕਦੇ ਹੋ। ਤੇ ਇਹ ਲਓ ਜੀ, ਮਸਾਲੇ ਨਾਲ ਭਰੀਆਂ ਹੋਈਆਂ ਚਟਪਟੀਆਂ ਮਸਾਲੇਦਾਰ ਭਰਵਾਂ ਭਿੰਡੀਆਂ ਬਣ ਕੇ ਤਿਆਰ ਨੇ। ਤੁਸੀਂ ਇਹਨਾਂ ਨੂੰ ਜ਼ਰੂਰ ਟਰਾਈ ਕਰੋ, ਤੁਹਾਨੂੰ ਬਹੁਤ ਪਸੰਦ ਆਣਗੀਆਂ। ਔਰ ਜੇਕਰ ਪਸੰਦ ਆਣਾ ਤੇ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਜੀ।